ਸਤਿ ਸ਼੍ਰੀ ਅਕਾਲ, ਨਮਸਕਾਰ, ਇਸਤਕਬਾਲ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਪੰਜਾਬੀ ਤਾਲੀਮ ਦੇ ਵਿੱਚ। ਮੈਂ ਜੀ Gagan Firdausi. ਸੋ ਦਸੰਬਰ UGC NET 2024 ਹੈਗਾ ਜੀ ਕੱਲ੍ਹ ਨੂੰ, ਤੇ ਸਾਰਿਆਂ ਨੂੰ ਮੇਰੇ ਵੱਲੋਂ ਸ਼ੁਭ ਇੱਛਾਵਾਂ। ਸਾਰਿਆਂ ਨੂੰ ਮੇਰੇ ਵੱਲੋਂ ਇਹੀ ਅਪੀਲ ਹੈ ਕਿ ਪੇਪਰ ਜਿਹੜਾ ਆਪਣਾ ਬਹੁਤ ਵਧੀਆ ਢੰਗ ਨਾਲ ਕਰਕੇ ਆਇਓ, ਕਿਉਂਕਿ ਪੇਪਰ ਦਾ ਜਿਹੜਾ ਲੈਵਲ ਹੈ ਉਹ ਆਪਣੇ ਪੁਰਾਣੇ ਪੇਪਰ ਦੇ ਅਕੋਰਡਿੰਗ ਹੀ ਰਹਿਣ ਵਾਲਾ ਹੈ। ਕਿਉਂਕਿ ਜਦੋਂ ਐਗਜ਼ਾਮਰ ਕਿਸੇ ਪੇਪਰ ਨੂੰ ਤਾਂ ਉਹਦਾ 50% ਜਿਹੜਾ ਪੇਪਰ ਪੈਟਰਨ ਹੁੰਦਾ ਉਹ PYQs 'ਤੇ ਡਿਪੈਂਡ ਕਰਦਾ, ਠੀਕ ਹੈ ਜੀ। ਤਾਂ ਪਹਿਲਾਂ ਇੱਕ ਮੇਰੀ ਬੇਸਿਕ ਗੱਲਾਂ ਸੁਣ ਲਓ ਹੁਣ ਕਿ ਪਹਿਲਾ ਪੇਪਰ ਜਿਹੜਾ ਹੈ, ਪਹਿਲਾ ਪੇਪਰ 1 ਨਹੀਂ ਕਰਨਾ, ਕਿਉਂਕਿ ਇਹਦੇ 'ਚ ਟਾਈਮ ਯੂਟੀਲਾਈਜ਼ ਤੁਹਾਡਾ ਬਹੁਤ ਜ਼ਿਆਦਾ ਹੋਣਾ। ਜੇ ਤੁਹਾਨੂੰ ਨਹੀਂ ਆਉਂਦਾ ਹੋਣਾ ਤਾਂ ਤੁਸੀਂ ਨੈਗੇਟਿਵ ਹੋ ਜਾਣਾ। ਤਾਂ ਮੇਰੇ ਜਿਹੜੇ punjabi ਦੇ ਬੱਚੇ ਆ ਸਪੈਸ਼ਲੀ, ਉਹਨਾਂ ਨੂੰ ਮੈਂ ਕਹਿੰਦਾ ਕਿ ਤੁਸੀਂ ਵਿਦਿਆਰਥੀਓ ਪੇਪਰ 2 ਤੋਂ ਆਪਣੀ ਜਿਹੜੀ ਹੈ ਸਟਾਰਟਿੰਗ ਕਰਨੀ ਹੈ, ਠੀਕ ਹੈ ਜੀ। ਪੇਪਰ 2 ਤੋਂ ਉਹ ਸਿੱਧੇ ਪੈਟਰਨ ਬਣੇ ਹੋਣੇ ਆ, 50 ਕੁਐਸਚਨ, 51 ਜਿਹੜਾ ਕੁਐਸਚਨ ਹੋਣਾ, 51 ਟੂ 50 ਹੋਣੇ ਸਵਾਲ, ਉਹ punjabi ਦੇ ਹੋਣੇ ਆ। ਉਹਨਾਂ ਦੇ ਵਿੱਚੋਂ ਵੀ ਤੁਸੀਂ ਸਟਾਰਟ ਕਰਨਾ ਹੈ ਜਿਹੜੇ ਐਂਡਲੇ 10 ਕੁਐਸਚਨ ਹੈ ਅਨਸੀਨ ਪੈਸੇਜ, ਕਿਉਂਕਿ ਐਂਡ ਤੇ ਹੌਚ-ਪੌਚ ਕਰਦੇ ਕਰਦੇ ਆਪਾਂ ਉਹ ਅਨਸੀਨ ਜਿਹੜੇ ਪੈਸੇਜ ਆ ਉਹ ਨਿਗਲੈਕਟ ਕਰ ਦਿੰਦੇ ਆ, ਡਿਨਾਈ ਕਰ ਦਿੰਦੇ ਆ, ਤੇ ਅਸੀਂ ਉਹ 'ਚ ਵੀ ਆਪਣੇ ਐਰਰਸ ਦੀ ਜਿਹੜੀ ਗਿਣਤੀ ਹੈ ਵਧਾ ਦਿੰਦੇ ਆ। ਤਾਂ ਮਿਨੀਮਮ ਐਰਰ ਹੋਣੇ ਚਾਹੀਦੇ ਤੁਹਾਡੇ ਐਂਡਲੇ ਸਵਾਲ ਦੇ ਵਿੱਚੋਂ 140 ਟੂ 150 ਜਿਹੜੇ ਸਵਾਲ ਨੇ ਉਹ ਤੁਹਾਡੇ ਅਨਸੀਨ ਪੈਸੇਜ ਨੇ, ਤਾਂ ਉਹਨਾਂ ਨੂੰ ਅਟੈਂਪਟ ਕਰਨਾ, ਕਿਉਂਕਿ ਜਿਹੜੇ ਹੱਥ ਸਾਡੇ ਕੋਲ ਪੱਕੇ ਹੈਗੇ ਨੇ ਆਪਾਂ ਉਹਨਾਂ ਨੂੰ ਡਿਨਾਈ ਨਹੀਂ ਕਰ ਸਕਦੇ। ਤਾਂ ਉਹਨਾਂ ਨੂੰ ਤੁਸੀਂ ਬਹੁਤ ਵਧੀਆ ਢੰਗ ਦੇ ਨਾਲ ਜਿਹੜਾ ਹੈ ਕਰਨਾ ਹੈ ਸਵਾਲਾਂ ਨੂੰ, ਠੀਕ ਹੈ ਜੀ। ਦੂਜੀ ਗੱਲ ਜਿਹੜੀ ਮੇਨ ਹੈ ਕਿ ਘਬਰਾਉਣਾ ਨਹੀਂ, ਪਹਿਲਾਂ ਸਵਾਲ ਨੂੰ ਚੰਗੀ ਤਰ੍ਹਾਂ ਪੜ੍ਹਨਾ ਹੈ, ਕੁਐਸਚਨ ਨੂੰ ਪੜ੍ਹ ਕੇ, ਠੀਕ ਹੈ, ਉਹਨੂੰ ਸਮਝਣਾ ਹੈ। ਸਮਝਣ ਤੋਂ ਬਾਅਦ ਆਪਾਂ ਕੀ ਕਰਨਾ, ਆਪਸ਼ਨ ਦੇਖਣੀਆਂ ਨੇ, ਆਪਸ਼ਨ ਦੇ ਵਿੱਚੋਂ ਫਿਰ A, B, C, D ਜਿਹੜੀਆਂ ਹੋਣੀਆਂ, ਫਿਰ ਐਲੀਮੀਨੇਸ਼ਨ ਮੈਥਡ ਲਾਉਣਾ ਕਿ ਆ ਵੀ ਨਹੀਂ, ਆ ਵੀ ਨਹੀਂ, ਇਹਨਾਂ ਦੋਨਾਂ ਦੇ ਵਿੱਚ ਫਿਰ ਤਾਲੁਕਾਤ ਕੱਢਣੇ ਆ। ਮਤਲਬ ਕਿ ਤੁਸੀਂ ਪੜ੍ਹਿਆ ਸਾਰਿਆਂ ਨੇ ਆ, ਤੁਹਾਨੂੰ ਥਿਊਰੀ ਸਾਰਿਆਂ ਨੂੰ ਆਉਂਦੀ ਹੈ, ਤੁਹਾਡੇ ਕੋਲ ਗਿਵਨ ਨੌਲੇਜ ਹੈਗੀ ਆ, ਠੀਕ ਹੈ ਜੀ। ਗਿਵਨ ਨੌਲੇਜ ਬੱਚੋ ਤੁਹਾਡੇ ਕੋਲ ਹੈਗੀ ਆ, ਬਟ ਤੁਸੀਂ ਹੁਣ ਕੀ ਕਰਨਾ ਕਿ ਉਹ ਨੌਲੇਜ ਨੂੰ ਯੂਟੀਲਾਈਜ਼ ਕਰਕੇ ਆਨਸਰ ਤੱਕ ਪਹੁੰਚਣ ਦੀ ਕੋਸ਼ਿਸ਼ ਕਰਨੀ ਹੈ। ਇਹ ਤੁਹਾਡਾ ਮੇਨ ਟਾਰਗੇਟ ਹੋਣਾ ਚਾਹੀਦਾ ਹੈ। ਸੋ ਘਬਰਾਉਣਾ ਨਹੀਂ, ਆਰਾਮ ਨਾਲ ਪਹਿਲਾਂ ਸਵਾਲ ਨੂੰ ਇੱਕ ਦੋ ਵਾਰੀ ਪੜ੍ਹਨਾ ਤੇ ਸਲੋ, ਠੀਕ ਹੈ, ਜਿਹੜਾ ਰੀਡ ਕਰਨਾ ਨਾ, ਸਲੋ ਰੀਡ ਕਰਨਾ ਸਵਾਲ ਨੂੰ, ਆਰਾਮ ਨਾਲ ਹੌਲੀ ਹੌਲੀ ਪੜ੍ਹੋ, ਉਹਨੂੰ ਸਮਝੋ, then ਫਿਰ ਉਹਦੇ ਆਨਸਰ ਤੱਕ ਪਹੁੰਚੋ, ਠੀਕ ਹੈ ਜੀ। ਸੋ ਇਹ ਪੈਟਰਨ ਰਹਿਣ ਵਾਲਾ। ਟਾਈਮ ਨਾਲ ਆਪਣੇ ਜਿਹੜੇ ਤੁਹਾਡੇ ਹੈਗੇ ਆ ਐਗਜ਼ਾਮਸ ਕੋਡ ਜਾਂ ਫਿਰ ਜਿਹੜੇ ਤੁਹਾਡੇ ADMIT CARD ਤੁਹਾਡੇ ਕੋਲ ਪ੍ਰੋਪਰ ਹੋਣਾ ਚਾਹੀਦਾ ਹੈ। ADMIT CARD ਦੇ ਨਾਲ ਨਾਲ ਤੁਹਾਡੇ ਕੋਲ ਬੱਚਿਓ ਤੁਹਾਡਾ ਆਧਾਰ ਕਾਰਡ ਹੋਣਾ ਚਾਹੀਦਾ, ਨਹੀਂ ਤਾਂ ਪੈਨ ਕਾਰਡ ਹੋਣਾ ਚਾਹੀਦਾ ਹੈ, ਠੀਕ ਹੈ। ਪੈਨ ਸਾਰਾ ਕੁਝ ਤੁਹਾਨੂੰ ਅੰਦਰੋਂ ਮਿਲੂਗਾ ਤੇ ਪ੍ਰੋਪਰ ਤੁਸੀਂ 30 ਮਿੰਟ ਪਹਿਲਾਂ ਮੈਂ ਕਹਿੰਦਾ ਜਾ ਕੇ ਇੱਕ ਵਾਰੀ ਥੋੜ੍ਹੇ ਜਿਹੇ ਕੂਲ ਡਾਊਨ ਹੋ ਜਾਓ ਤੇ ਜਿਹੜੇ ਵਾਈਟ ਪੇਜ ਮਿਲਦੇ ਆ ਨਾ, ਵਾਈਟ ਪੇਜ ਨੂੰ ਯੂਟੀਲਾਈਜ਼ ਕਰੋ। ਉਹਦੇ ਉੱਪਰ ਤੁਸੀਂ ਸਭ ਤੋਂ ਪਹਿਲਾਂ 1 2 3 4 5 6 A B C D ਲਿਖੋ ਤਾਂ ਜੋ ਰੀਜ਼ਨਿੰਗ ਵੇਲੇ ਕੰਮ ਆਊਗੀ, ਠੀਕ ਹੈ। ਸੋ ਸਿਕਿਉਰ ਆਫ ਆਪੋਜੀਸ਼ਨ ਬਣਾ ਲਿਓ, ਇਦਾਂ ਕਰਕੇ ਕਾਫੀ ਚੀਜ਼ਾਂ ਤੁਸੀਂ ਉੱਥੇ ਕਰ ਸਕਦੇ ਹੋ ਉਹ 30 ਮਿੰਟਾਂ ਦੇ ਵਿੱਚ, ਠੀਕ ਹੈ ਜੀ। ਤੇ ਬਾਕੀ ਬੀ ਪੋਜ਼ਿਟਿਵ ਤੇ ਓਕੇ, thank you. ਤੁਸੀਂ ਐਗਜ਼ਾਮ ਨਹੀਂ ਭਰਿਆ ਪਰ ਫਿਰ ਵੀ ਮੇਰੀਆਂ ਕਲਾਸਾਂ ਦੇਖਦੇ ਹੋ, ਬਹੁਤ ਬਹੁਤ ਸ਼ੁਕਰੀਆ। ਤੇ ਆਫੀਸ਼ੀਅਲੀ ਮੇਰੇ ਵੱਲੋਂ ਤੁਹਾਨੂੰ ਬਈ wishes, wish you all the very best ਕਿ ਤੁਸੀਂ ਸਾਰੇ ਇਹ ਜਿਹੜੀ ਜੰਗ ਹੈ ਸਰ ਕਰਕੇ ਆਓ। ਤੇ ਕੱਲ੍ਹ ਨੂੰ ਆਪਾਂ ਮਿਲਦੇ ਹਾਂ ਦੁਬਾਰਾ ਕਿ ਆਪਾਂ ਇਹ ਸੈਸ਼ਨ ਦੁਬਾਰਾ ਲਵਾਂਗੇ ਕੱਲ੍ਹ ਤੁਹਾਡਾ 1 ਵਜੇ 12 ਵਜੇ, ਤੇ ਆਪਾਂ ਐਗਜ਼ਾਮ ਐਨਾਲਿਸਿਸ ਕਰਾਂਗੇ ਵੀ ਕਿਵੇਂ ਦਾ ਤੁਹਾਡਾ ਐਗਜ਼ਾਮ ਹੋਇਆ। ਫਿਰ ਜ਼ਰੂਰ ਜੁੜਿਓ ਮੇਰੇ ਨਾਲ ਐਗਜ਼ਾਮ ਦੇ ਵਿੱਚ, ਠੀਕ ਹੈ ਜੀ। ਸੋ ਕਿਸੇ ਦਾ ਕੋਈ ਡਾਊਟ ਹੈ ਤੁਸੀਂ ਪੁੱਛ ਸਕਦੇ ਹੋ, otherwise wish you all the very best. ਤੁਹਾਡੀ ਤਿਆਰੀ ਸਾਰਿਆਂ ਦੀ ਬਹੁਤ ਬਾਕਮਾਲ ਹੈ, ਬਟ ਤੁਸੀਂ ਹੁਣ ਇਹ ਗੱਲ ਤੇ ਧਿਆਨ ਰੱਖਣਾ ਕਿ ਸਟਾਰਟ ਵਿਦ ਪੇਪਰ 2, ਠੀਕ ਹੈ। ਜਿਨ੍ਹਾਂ ਨੇ ਤਿਆਰੀ ਬਹੁਤ ਬਾਕਮਾਲ ਕੀਤੀ ਹੈ, ਗਲਤੀ ਨਹੀਂ ਕਰਨੀ, ਕਿਉਂਕਿ ਬਾਅਦ ਚ ਪਤਾ ਕੀ ਬੱਚੇ ਕਰ ਦਿੰਦੇ, ਸਹੀ ਸਵਾਲ ਗਲਤ ਕਿਉਂ ਹੁੰਦੇ ਆ, ਉਹਨਾਂ ਦਾ ਰੀਜ਼ਨ ਕੀ ਹੈ? ਸਹੀ ਸਵਾਲ ਜਿਹੜੇ ਆ ਉਹ ਗਲਤ ਹੋਣ ਦਾ ਰੀਜ਼ਨ ਹੀ ਇਹੀ ਹੈ ਕਿ ਉਹਦੇ 'ਚ ਅਸੀਂ ਕੀ ਕਰਦੇ ਹਾਂ, ਬੜਾ ਹੀ ਫਾਸਟ ਆਨਸਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਰੀਡ ਕਰੋ ਕੁਐਸਚਨ ਨੂੰ ਪਹਿਲਾਂ ਤੇ ਸਲੋ ਰੀਡ ਕਰੋ, ਠੀਕ ਹੈ, ਤੇ ਆਰਾਮ ਨਾਲ ਰੀਡ ਕਰਕੇ ਸਹੀ ਉੱਤਰ ਤੱਕ ਪਹੁੰਚਣ ਦੀ ਕੋਸ਼ਿਸ਼ ਕਰੋ। ਸੋ ਇਹ ਥੋੜ੍ਹੇ ਜਿਹੇ ਪੈਰਾਮੀਟਰ ਤੁਸੀਂ ਯੂਜ਼ ਕਰੋ ਤੇ ਬਾਕੀ ਕੱਲ੍ਹ ਦਾ ਪੇਪਰ ਬਹੁਤ ਬਾਕਮਾਲ ਹੋਏਗਾ, ਬਹੁਤ ਵਧੀਆ ਹੋਊਗਾ ਤੇ ਪੋਜ਼ਿਟਿਵ ਵੇ ਦੇ ਨਾਲ ਤੁਸੀਂ ਜਾਣਾ ਕੱਲ੍ਹ ਤੇ ਇਹ ਜੰਗ ਜਿਹੜੀ ਹੈ ਜਿੱਤ ਕੇ ਆਉਣੀ ਹੈ, ਠੀਕ ਹੈ ਜੀ। ਸੋ ਠੀਕ ਹੈ, ਰੈਗੂਲਰ ਕਲਾਸਾਂ ਲੱਗਣਗੀਆਂ, don't worry, ਕੋਈ ਨਾ, ਮਾਸਟਰ ਕੇਡਰ ਅਜੇ ਬਹੁਤ ਕੁਝ ਹੈਗਾ, ਤਾਂ ਨਰਵਸ ਨਹੀਂ ਹੋਣਾ। ਤਾਂ ਮੇਰੇ ਵੱਲੋਂ ਵੀ ਚੜ੍ਹਦੀ ਕਲਾ 'ਚ ਰਹਿਣਾ ਤੇ ਇਹ ਪੂਰੇ ਫੱਟੇ ਚੱਕ ਕੇ ਆਉਣੇ ਆ ਤੇ ਬਾਕੀ ਬਾਬਾ ਸੁੱਖ ਰੱਖੂਗਾ। ਆਪਾਂ ਮਿਲਦੇ ਹਾਂ ਜੀ ਕੱਲ੍ਹ ਦੀ ਕਲਾਸ ਦੇ ਵਿੱਚ। ਕਿਸੇ ਦਾ ਕੋਈ ਸਵਾਲ ਹੋਏਗਾ ਮੇਰੇ WhatsApp number 'ਤੇ ਤੁਸੀਂ ਮੈਨੂੰ ਕਰ ਸਕਦੇ ਹੋ, ਕੋਈ ਇਸ਼ੂ ਆਊਗਾ ਤੁਹਾਨੂੰ। ਤੇ ਫਿਲਹਾਲ ਹੁਣ ਪੜ੍ਹਨਾ ਥੋੜ੍ਹਾ ਜਿਹਾ ਡਿਨਾਈ ਕਰ ਦਿਓ, ਅਰਲੀ ਮਾਰਨਿੰਗ 4 ਵਜੇ ਉੱਠਿਓ, ਥੋੜ੍ਹਾ ਜਿਹਾ ਰਿਵਾਈਜ਼ ਕਰੋ ਤੇ ਪੇਪਰ ਦੇਣ ਜਾਇਓ। ਬਹੁਤ ਬਹੁਤ ਸ਼ੁਕਰੀਆ, thank you, ਸਤਿ ਸ਼੍ਰੀ ਅਕਾਲ, ਆਲ ਦਾ ਬੈਸਟ।